ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਸ਼ਬਦੀ ਹਮਲੇ ਕਰ ਰਹੇ ਨੇ ਕਿ ਟੋਕਰਾ ਸਬੂਤਾਂ ਦਾ ਭਰਿਆ ਹੋਇਆ ਹੈ, ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਲੰਮੀ ਸਜ਼ਾ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ। Bikram Majithia ਵੱਲੋਂ ਜੇਲ੍ਹ ਦੇ ਵਿੱਚੋਂ ਬੈਠ ਕੇ ਹੀ ਰੌਲਾ ਪਾਇਆ ਜਾ ਰਿਹਾ ਹੈ ਕਿ ਮੈਂ ਨਿਰਦੋਸ਼ ਹਾਂ, ਮੈਂ ਬੇਕਸੂਰ ਹਾਂ, ਰੰਜਿਸ਼ ਅਤੇ ਬਦਲਾਖੋਰੀ ਦੀ ਰਾਜਨੀਤੀ ਪੰਜਾਬ ਦੇ ਭਗਵੰਤ ਮਾਨ ਮੇਰੇ ਵਿਰੁੱਧ ਕਰ ਰਹੇ ਨੇ। ਹਾਲਾਂਕਿ ਲਲਕਾਰਿਆ ਕਿਹਨੇ ਸੀ, ਚੈਲੰਜ ਕਿਹਨੇ ਕੀਤਾ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ, ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਖੁਦ Bikram Majithia ਨੇ ਪੱਟਾਂ ਉੱਤੇ ਥਾਪੀਆਂ ਮਾਰੀਆਂ, ਮੁੱਛਾਂ ਨੂੰ ਤਾਅ ਦਿੱਤੇ ਤੇ ਇਵਨ ਦੋ ਇਹ ਵੀ ਕਹਿ ਦਿੱਤਾ ਗਿਆ ਕਿ ਭਗਵੰਤ ਮਾਨਾ ਤੇਰੀਆਂ ਚੀਕਾਂ ਕਢਵਾ ਦਿਆਂਗਾ। ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਗਏ, ਲਿਵਰ ਡੈਮੇਜ ਹੈ ਜੀ, ਅੱਖਾਂ ਖਰਾਬ ਨੇ ਜੀ, 5 ਸਾਲ ਤੋਂ ਪਹਿਲਾਂ ਪਹਿਲਾਂ ਇਹਦਾ ਲਿਵਰ ਬਦਲਿਆ ਜਾਵੇਗਾ ਜੀ, ਇਹ ਆਮ ਆਦਮੀ ਪਾਰਟੀ ਇਹਨਾਂ ਦੇ ਜਿਹੜੇ ਸੁਪਰੀਮੋ ਨੇ, ਇਹਨਾਂ ਦੇ ਪਿਤਾ ਨੇ, ਉਹ ਇਹਨਾਂ ਨੂੰ ਡੈਡੀ ਕਹਿੰਦੇ ਨੇ। ਯਾਨੀ ਕਿ ਇਸ ਤਰ੍ਹਾਂ ਦੇ ਵੱਡੇ ਵੱਡੇ ਇਲਜ਼ਾਮ ਜਿਹੜੇ ਲਗਾਏ ਗਏ Bikram Majithia ਵੱਲੋਂ। ਲੇਕਿਨ Bikram Majithia ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ ਕਿ ਪੱਕੇ ਹੱਥ ਪਾਏ ਜਾਣਗੇ Bikram Majithia ਨੂੰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਕਿ ਐਡੀ ਵੱਡੀ ਕਾਰਵਾਈ ਵੀ ਮੇਰੇ ਹੋਵੇਗੀ ਕਿ ਮੈਨੂੰ ਹੁਣ ਲਗਭਗ 2 ਮਹੀਨੇ ਦੇ ਕਰੀਬ ਆਉਣ ਵਾਲਾ ਸਮਾਂ ਹੋ ਜਾਵੇਗਾ ਕਿ ਲਗਾਤਾਰ ਸੁਣਵਾਈਆਂ ਹੋ ਰਹੀਆਂ ਨੇ। ਆਖਰੀ ਆਖਰੀ ਜਿਹੜੀ ਗਵਾਹੀਆਂ ਸੀ, ਦੂਸਰੇ ਪਾਸੇ ਆਖਰੀ ਸਬੂਤ ਸੀ ਜਿਹੜੇ, ਉਹ ਸਾਰੇ ਅਦਾਲਤ ਵਿੱਚ ਇੱਕ ਪਾਸੇ ਪੰਜਾਬ ਸਰਕਾਰ ਵੱਲੋਂ ਤੇ ਦੂਸਰੇ ਪਾਸੇ Bikram Majithia ਦੇ ਵਕੀਲਾਂ ਵੱਲੋਂ ਉਹਨਾਂ ਸਬੂਤਾਂ ਦਾ, ਉਹਨਾਂ ਦਲੀਲਾਂ ਦਾ, ਉਹਨਾਂ ਅਪੀਲਾਂ ਦਾ ਖੰਡਨ ਕੀਤਾ ਗਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਕਹਿ ਰਹੇ ਨੇ ਕਿ 5000 ਕਰੋੜ ਰੁਪਏ ਦੀ ਇਨਵੈਸਟਮੈਂਟ Bikram Majithia ਨੇ ਭਾਰਤ ਤੋਂ ਇਲਾਵਾ ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਕੀਤੀ ਹੋਈ ਹੈ। ਇਹ 5000 ਕਰੋੜ ਰੁਪਏ ਆਇਆ ਕਿੱਥੋਂ? ਕਿਉਂਕਿ ਮਾਮਲਾ ਹੈ 540 ਕਰੋੜ ਦਾ। ਆਮਦਨ ਤੋਂ ਵੱਧ Bikram Majithia ਨੇ ਜਾਇਦਾਦ ਬਣਾਈ ਹੈ ਜਾਂ ਨਹੀਂ ਬਣਾਈ, ਉਸ ਦੇ ਸਬੂਤ ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਅਤੇ ਪੰਜਾਬ ਪੁਲਿਸ ਦੇ ਕੋਲ ਹਨ? ਕੀ ਉਹ ਜਿਹੜਾ ਟੋਕਰਾ ਭਰਿਆ ਪਿਆ ਹੈ ਸਬੂਤਾਂ ਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ, ਕੀ ਉਹ ਸਬੂਤ ਮੁਹੱਈਆ ਕਰਵਾ ਦਿੱਤੇ ਗਏ ਨੇ ਅਦਾਲਤ ਨੂੰ? ਕਿਉਂਕਿ ਡਿਫੈਂਡ ਕੀਤਾ ਜਾ ਰਿਹਾ ਹੈ ਵੱਡੇ ਪੱਧਰ ਤੇ Bikram Majithia ਦੇ ਵਕੀਲਾਂ ਨੇ ਵੀ ਕੋਈ ਕੱਚੀਆਂ ਗੋਲੀਆਂ ਨਹੀਂ ਖੇਡੀਆਂ ਹੋਈਆਂ।
ਉਹ ਰਾਜਨੀਤੀ ਦੇ ਨਾਲ ਨਾਲ ਉਹਨਾਂ ਨੂੰ ਕਾਨੂੰਨ ਦੀ ਜਾਣਕਾਰੀ ਹੈ। ਇਸ ਕਰਕੇ ਉਹ ਵੀ ਕਹਿ ਰਹੇ ਨੇ ਕਿ ਨਿਰਦੋਸ਼ ਨੇ, ਬੇਕਸੂਰ ਨੇ, ਰੰਜਿਸ਼ ਬਦਲਾਖੋਰੀ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਮਿਲਣਾ। ਉਹਨਾਂ ਨੇ ਕਿਹਾ ਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵਿੱਚੋਂ ਕਲੀਨ ਚਿੱਟ ਮਿਲੀ ਹੋਈ ਹੈ, ਉਸ ਤੋਂ ਬਾਅਦ ਕਲੀਨ ਚਿੱਟ ਮਿਲੀ ਹੋਈ ਹੈ ਸੁਪਰੀਮ ਕੋਰਟ ਦੇ ਵਿੱਚੋਂ, ਤੇ ਫਿਰ ਕਿਉਂ ਦੋਸ਼ੀ ਜਾਂ ਕਸੂਰਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਸਕਦੇ ਨੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਕੀਲ ਕਹਿ ਰਹੇ ਨੇ ਕਿ ਖੁਦ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਖੁਦ ਉਹ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਨੇ। ਆਖਰੀ ਸੁਣਵਾਈ ਹੋ ਗਈ ਹੈ। ਲਗਭਗ ਕੱਲ੍ਹ 2.5 ਘੰਟੇ ਲਗਾਤਾਰ ਬਹਿਸਬਾਜ਼ੀ ਕੀਤੀ ਗਈ। ਸਰਕਾਰ ਦੇ ਵਕੀਲਾਂ ਵੱਲੋਂ Bikram Majithia ਦੇ ਵਿਰੁੱਧ ਦਲੀਲਾਂ, ਅਪੀਲਾਂ ਦੇ ਨਾਲ ਨਾਲ ਠੋਸ ਸਬੂਤ ਵੀ ਦਿੱਤੇ ਗਏ। ਇਧਰੋਂ ਡਿਫੈਂਡ ਕੀਤਾ Bikram Majithia ਦੇ ਵਕੀਲਾਂ ਨੇ, ਯਾਨੀ ਕਿ ਪੂਰੀ ਤਰ੍ਹਾਂ ਗਹਿਮਾ ਗਹਿਮੀ, ਗਰਮੋ ਗਰਮੀ ਦਾ ਮਾਹੌਲ ਬਣਿਆ ਰਿਹਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤਾਂ ਵਾਰ-ਵਾਰ ਕਹਿ ਰਹੇ ਨੇ ਕਿ ਸਾਡੇ ਕੋਲ ਠੋਸ ਸਬੂਤ ਨੇ, ਉਹਨਾਂ ਸਬੂਤਾਂ ਦੇ ਆਧਾਰ ਤੇ Bikram Majithia ਲੰਮਾ ਸਮਾਂ ਜੇਲ੍ਹ ਜਾਣਗੇ। ਹਾਲਾਂਕਿ ਇਹ ਵੀ ਕਿਹਾ ਗਿਆ ਕਿ ਤੁਸੀਂ ਗਾਰਲਿਕ ਬ੍ਰੈਡ ਮੰਗਦੇ ਹੋ, ਤੁਸੀਂ ਪਾਸਤਾ ਮੰਗਦੇ ਹੋ, ਲੇਕਿਨ ਤੁਹਾਨੂੰ ਤਰੀ ਮਿਲੇਗੀ ਬੈਂਗਣਾਂ ਵਾਲੀ, ਤੁਹਾਨੂੰ ਆਲੂਆਂ ਵਾਲੀ ਸਬਜ਼ੀ ਮਿਲੇਗੀ ਜਿਸ ਵਿੱਚ ਆਲੂ ਨਹੀਂ ਹੋਣਗੇ। ਯਾਨੀ ਕਿ ਸ਼ਬਦੀ ਹਮਲੇ ਕਰਨ ਤੋਂ ਬਿਲਕੁਲ ਗੁਰੇਜ਼ ਨਹੀਂ ਕਰਦੇ ਪੰਜਾਬ ਦੇ ਮੁੱਖ ਮੰਤਰੀ। ਲੇਕਿਨ ਕੱਲ੍ਹ 2.5 ਘੰਟੇ ਤੋਂ ਬਾਅਦ ਆਖਰੀ ਸੁਣਵਾਈ ਹੋ ਗਈ ਹੈ। ਆਖਰੀ ਜਿਹੜੀ ਹੈ ਬਹਿਸਬਾਜ਼ੀ, ਆਖਰੀ ਸੁਣਵਾਈ ਜਿਹੜੀ ਹੋ ਗਈ ਹੈ। ਹੁਣ ਫੈਸਲਾ ਆਵੇਗਾ 11 ਅਗਸਤ ਨੂੰ, ਯਾਨੀ ਕਿ 12 ਵਜੇ ਤੋਂ ਬਾਅਦ, ਲੰਚ ਟਾਈਮ ਤੋਂ ਬਾਅਦ ਪਤਾ ਲੱਗੇਗਾ ਕਿ ਰਸਤਾ ਸਾਫ਼ ਹੁੰਦਾ ਹੈ ਜਾਂ ਨਹੀਂ ਹੁੰਦਾ Bikram Majithia ਦਾ, ਕਿ ਜਾਂ Bikram Majithia ਦੇ ਵਿਰੁੱਧ ਜਿਹੜੇ ਸਬੂਤ ਇਕੱਠੇ ਕੀਤੇ ਨੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੇ, ਉਹ ਕਾਫੀ ਨੇ ਲੰਮਾ ਸਮਾਂ ਜੇਲ੍ਹ ਭੇਜਣ ਵਾਸਤੇ Bikram Majithia ਨੂੰ, ਕਿਉਂਕਿ Bikram Majithia ਦੇ ਵਕੀਲਾਂ ਵੱਲੋਂ ਪੂਰੀ ਤਰ੍ਹਾਂ ਡਿਫੈਂਡ ਕੀਤਾ ਗਿਆ। ਇਹ ਵੀ ਉੱਡਦੀਆਂ ਉੱਡਦੀਆਂ ਖਬਰਾਂ ਆ ਰਹੀਆਂ ਨੇ ਕਿ ਬੈਂਗਲੌਰ ਦੇ ਵਿੱਚੋਂ ਇੱਕ ਸਪੈਸ਼ਲ Bikram Majithia ਵਾਸਤੇ ਵਕੀਲ ਮੰਗਵਾਇਆ ਗਿਆ ਹੈ ਕਿ ਕੇਸ ਲੜੋ। ਤੇ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਸ ਤਰ੍ਹਾਂ ਡੀਂਗਾਂ ਮਾਰ ਰਹੇ ਨੇ, ਜਿਸ ਤਰ੍ਹਾਂ ਸ਼ਬਦੀ ਹਮਲੇ ਕਰ ਰਹੇ ਨੇ Bikram Majithia ਤੇ ਕਿ ਸਾਡੇ ਕੋਲ ਸਬੂਤ ਹੈ, ਸਬੂਤਾਂ ਦੇ ਆਧਾਰ ਤੇ ਲੰਮਾ ਸਮਾਂ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ Bikram Majithia ਨੂੰ, ਤੇ Bikram Majithia ਨੂੰ ਅਸੀਂ ਪੱਕੇ ਹੱਥ ਪਾਏ ਨੇ, ਪੱਕੇ ਪੱਕੇ ਪੈਰੀਂ ਫੜਿਆ ਹੈ। ਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤੀਆਂ ਜਾ ਰਹੀਆਂ ਨੇ। ਕਾਰਵਾਈ ਜਿਹੜੀ ਪੂਰੀ ਹੋ ਗਈ ਹੈ, ਸੁਣਵਾਈ ਪੂਰੀ ਹੋ ਗਈ ਹੈ। 11 ਅਗਸਤ ਨੂੰ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋ ਜਾਵੇਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੱਚਮੁੱਚ ਸਬੂਤ ਇਕੱਠੇ ਕੀਤੇ ਗਏ ਨੇ ਜਾਂ ਸ਼ਬਦੀ ਹਮਲੇ, ਕੀ Bikram Majithia ਕਸੂਰਵਾਰ ਨੇ ਜਾਂ ਬੇਕਸੂਰ ਨੇ। 11 ਅਗਸਤ ਨੂੰ 2 ਵਜੇ ਸਾਰਾ ਕੁਝ ਜਿਹੜਾ ਹੈ ਸਪਸ਼ਟ ਕਰ ਦਿੱਤਾ ਜਾਵੇਗਾ, ਅਦਾਲਤ ਵੱਲੋਂ Bikram Majithia ਨੂੰ ਜ਼ਮਾਨਤ ਮਿਲਣੀ ਹੈ ਜਾਂ ਨਹੀਂ। ਧੰਨਵਾਦ।